ਹਾਂ ਵੀ ਮਿੱਤਰੋ, ਕੀ ਹਾਲ ਨੇ? ਆ ਮੈਂ ਤੁਹਾਡੇ ਨਾਲ ਇੱਕ ਫੋਟੋ ਸ਼ੇਅਰ ਕਰ ਰਿਹਾਗਾ। ਇਹ ਬੀਬੀ ਨੂੰ ਤਾਂ ਤੁਸੀਂ ਜਾਣਦੇ ਹੀ ਹੋਵੋਗੇ, ਜਿਹੜੀ ਕਦੇ ਚੁਟਕੀਆਂ ਮਾਰ ਕੇ ਕਹਿੰਦੀ ਹੁੰਦੀ ਸੀ, ਸਾਡੀ ਸਰਕਾਰ ਆਉਣ ਦੋ, ਪੰਜ ਮਿੰਟਾਂ ਦੇ ਵਿੱਚ ਐਮਐਸਪੀ ਦੇਵਾਂਗੇ ਤੁਹਾਨੂੰ। ਤੇ ਹੁਣ ਇਹਨੇ ਬੀਬੀ ਨੇ ਆਪ ਹੀ ਅਸਤੀਫਾ ਦੇਤਾ, ਯਾਨੀ ਕਿ ਅਨਮੋਲ ਗਗਨ ਮਾਨ। ਇਹਨੇ ਪੋਸਟ ਪਾਈ ਆ ਫੇਸਬੁੱਕ ਤੇ ਤੇ ਲਿਖਿਆ, ਦਿਲ ਭਾਰੀ ਹੈ, ਮੈਂ ਸਿਆਸਤ ਛੱਡਣ ਦਾ ਫੈਸਲਾ ਲਿਆ ਹੈ। ਮੇਰਾ ਐਮਐਲਏ ਦੇ ਅਹੁਦੇ ਤੋਂ ਸਪੀਕਰ ਸਾਹਿਬ ਨੂੰ ਦਿੱਤਾ ਹੋਇਆ ਅਸਤੀਫਾ ਸਵੀਕਾਰ ਜੀ- ਕੀਤਾ ਜਾਵੇ। ਤੇ ਨਾਲ ਲਿਖਿਆ ਨੇ, ਮੇਰੀਆਂ ਸਭ ਕਾਮਨਾਵਾਂ ਪਾਰਟੀ ਦੇ ਨਾਲ ਹਨ ਤੇ ਮੈਨੂੰ ਉਮੀਦ ਹੈ ਪੰਜਾਬ ਸਰਕਾਰ ਲੋਕਾਂ ਦੀਆਂ ਉਮੀਦਾਂ ਤੇ ਖਦ- ਖਰਾ ਉਤਰੂਗੀ। ਬੀਬੀ, ਤੈਨੂੰ ਦੋ ਤਿੰਨ ਸਾਲ ਹੋ ਗਏ ਬਣੀ ਨੂੰ ਐਮਐਲਏ, ਵੀ ਉਦੋਂ ਸਰਕਾਰ ਖਰੀ ਨਹੀਂ ਉਤਰਦੀ, ਤੂੰ ਤਾਂ ਇਹ ਲਿਖਿਆਗਾ ਵੀ ਮੈਨੂੰ ਉਮੀਦ ਆ ਪੰਜਾਬ ਸਰਕਾਰ ਲੋਕਾਂ ਦੀਆਂ ਉਮੀਦਾਂ ਤੇ ਖਰਾ ਨਹੀਂ ਖਰੀ ਉਤਰੂਗੀ। ਮਤਲਬ ਇਹਦਾ ਇਹਦਾ ਸਿੱਧਾ ਲਫ਼ਜ਼ਾਂ ਤੇ ਇਹੀ ਆ ਵੀ ਤੇਰੀ ਸਰਕਾਰ ਦੇ ਦੌਰਾਨ ਜਦੋਂ ਤੂੰ ਵਿੱਚ ਸੀ ਤਾਂ ਸਰਕਾਰ ਉਮੀਦਾਂ ਤੇ ਖਰੀ ਨਹੀਂ ਉਤਰੀ, ਤਾਂ ਹੀ ਤੂੰ ਅਸਤੀਫਾ ਦਿੱਤਾਗਾ। ਤੇ ਬਾਕੀ ਹੁਣ ਦੇਖ ਲਿਓ ਵੀ ਇਹਨਾਂ ਦੇ ਇਹ ਹਾਲ ਨੇਗੇ। ਹੁਣ ਇਹਦੇ ਇਲਾਕੇ ਦੇ ਵਿੱਚ ਐਮਐਲਏ ਦੀਆਂ ਵੋਟਾਂ ਫੇਰ ਪੈਣਗੀਆਂ, ਉੱਥੇ ਲੋਕ ਫੇਰ ਲੜਨਗੇ, ਫੇਰ ਉੱਥੇ ਲੋਕਾਂ ਨੂੰ ਦਾਰੂ ਨਸ਼ਾ ਵੰਡਿਆ ਜਾਊਗਾ ਵੋਟਾਂ ਪਵਾਉਣ ਲਈ। ਤੇ ਕੀ ਹਾਲ ਕੀਤਾ ਹੋਇਆ ਇਹਨਾਂ ਨੇ ਪੰਜਾਬ ਦਾ, ਦੇਖ ਲਓ। ਤੇ ਤਿੰਨ ਕੁ ਦਿਨ ਪਹਿਲਾਂ ਇਹ ਆਪਦੇ ਆਕਾ ਨੂੰ ਕੇਜਰੀਵਾਲ ਨੂੰ ਮਿਲ ਕੇ ਆਈ ਹੈਗੀ, ਤੇ ਮੈਨੂੰ ਤਾਂ ਇਹਦੇ ਤੇ ਸ਼ੱਕ ਐਂ ਲੱਗਦਾ ਵੀ ਆਕਾ ਇਹਦੇ ਤੋਂ ਖੁਸ਼ ਨਹੀਂ ਹੋਇਆ ਤੇ ਉਹਨੇ ਆਪ ਹੀ ਇਹ ਅਸਤੀਫਾ ਇਹਦਾ ਅਮ, ਉਹ ਕਰਵਾਤਾ ਵੀ ਤੂੰ ਅਸਤੀਫਾ ਦੇ, ਤੈਨੂੰ ਪਾਰਟੀ ਚੋਂ ਕੱਢਿਆ।